ਮਗਾ ਬੀਰੋ ਨਾ ਜਾਵਾ। ਅਬ ਲੋਗ ਇਹ ਕੱਟਾ ਆਸਾ ਨਾ। ਉਹ। ਪੂਰਾ ਲਾਲ ਹੋ ਗਿਆ ਸਾਤੇਡੀ। ਇਹਦਾ ਰਿਸਟਰੇਂਜਰ ਰਿਸਟਰੇਂਜਰ ਕਿੱਡਾ ਖਲੀ ਸਲਤਾ ਉਡੇ ਖਾ। ਇਹ ਇਹਨਾਂ ਤੰਦੀ ਆਉ ਲੈਣੀ। ਰਹੀ ਇਹਦੇ ਨਾਲ ਹੀ। ਹਾਂ ਮੈਂ ਉਹ ਲਾਤੁਰ ਨੀ। ਅੰਕ ਟਾਂ ਦਿਲੇ ਮਾਰਨ। ਪੋਛੀ ਜਨ ਤੇਰੀ ਦੀਏ ਜਾ। ਇਹਦਾ ਬੇਸ। ਅਸੂ ਜਨ ਇਹ ਮਤਾ ਕਹੇ ਲੋ ਜੀ ਕਿ ਨੰਮ। ਇਹਦੇਰੇ ਆਰਗੋ ਦੂਡੇਲੇ ਚਾ ਤਾਂ ਇਹ ਜੀ ਨੂੰ ਦੂਡੇ ਰੋਸ ਕਰ। ਇਹਦਾ ਦੂਡੇ ਚਾ ਤਾਂ। ਹਾਂ। ਕੁੰਡਾ ਜਨ ਕੁੰਡਾ। ਬਈ ਸਾਤਾ। ਪਰ ਜਨ ਜਨ ਗਾਲ। ਖੋਲ। ਇਹ ਨਾ ਪਿੰਨਿ।